ਸੋ ਅੱਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਗਮਨ ਪੁਰਬ ਹੈ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਸਪੇ ਅੰਧੇਰ ਪਲੋਆ ਦੇ ਮਹਾਵਾਕ ਅਨੁਸਾਰ ਜਦੋਂ ਇਸ ਧਰਤੀ ਤੇ ਜ਼ੁਲਮ ਪਾਪ ਹੋ ਰਿਹਾ ਸੀ, ਉਸ ਸਮੇਂ ਧਰਤੀ ਦੀ ਪੁਕਾਰ, ਧਰਤੀ ਨੇ ਪੁਕਾਰ ਕੀਤੀ ਤੇ ਧਰਤੀ ਦੀ ਪੁਕਾਰ ਸੁਣ ਕੇ ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਰਾਏ ਭੋਜ ਦੀ ਤਲਵੰਡੀ ਮਹਿਤਾ ਕਲਿਆਣ ਦਾਸ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਅੱਜ ਵਾਲੇ ਦਿਨ ਭਾਗ ਲਾਏ। ਤੋ ਭੱਟਾਂ ਨੇ ਸਵਈਆਂ ਦੇ ਵਿੱਚ ਵੀ ਕਿਹਾ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਸੱਚ ਦਾ ਹੋਕਾ ਦੇਣ ਵਾਸਤੇ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਅੱਜ ਵਾਲੇ ਦਿਨ ਰਾਏ ਭੋਜ ਦੀ ਤਲਵੰਡੀ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ। ਜਿੱਥੇ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਦੁਨੀਆ ਦੇ ਵਿੱਚ, ਸੋ ਸਾਰੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਆਗਮਨ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਅੱਜ ਸਾਡੇ ਹਿੱਸੇ ਦੇ ਨਗਰ ਛੀਨੀਵਾਲ ਕਲਾਂ ਦੇ ਹਿੱਸੇ ਦੇ ਵਿੱਚ ਵੀ ਆਇਆ ਸ਼ਹੀਦਾਂ ਦਾ ਸਥਾਨ ਸ਼ਹੀਦੀ ਗੁਰਦੁਆਰਾ ਜੰਡਸਰ ਸਾਹਿਬ ਵਿਖੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਸਾਰੀ ਰਾਤ ਅੱਜ ਜਾਗਦੀ ਲੰਘਾਈ ਆ ਤੇ ਬਾਰਾਂ ਵਜੇ ਗੁਰੂ ਘਰ ਦੇ ਵਿੱਚ ਕੀਰਤਨ ਹੋਇਆ, ਸੰਗਤ ਨੇ ਹਾਜ਼ਰੀ ਭਰੀ, ਅਰਦਾਸ ਹੋਈ, ਹੁਕਮਨਾਮਾ ਸਾਹਿਬ ਹੋਏ, ਉਪਰੰਤ ਆਤਿਸ਼ਬਾਜ਼ੀ ਕੀਤੀ ਗਈ ਆ। ਸੋ ਬਹੁਤ ਸੰਗਤਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਆਗਮਨ ਦੇ ਨਾਲ ਮਨਾਇਆ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਗੁਰਦੁਆਰਾ ਜੰਡਸਰ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰੂ ਘਰ ਦਾ ਦਾਸ ਸੇਵਾਦਾਰ ਹੋਣ ਦੇ ਨਾਤੇ ਸੋ ਅੱਜ ਪੰਜ ਸੌ ਸਤਵੰਜਾ ਸਾਲ ਦੀਆਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇਹਨਾਂ ਸੰਗਤਾਂ ਦੇ ਵਿੱਚ ਉਤਸ਼ਾਹ, ਹਰੇਕ ਸਾਲ ਸੰਗਤਾਂ ਵਧਦੀਆਂ ਨੇ ਤੇ ਕੀ ਵੱਡੀ ਤਾਦਾਦ ਵਿੱਚ ਸਾਰੀ ਰਾਤ। ਸੋ ਅੱਜ ਮੈਂ ਸਮਝਦਾ ਰੈਣ ਸਬਾਈ ਕੀਰਤਨ ਹੋਇਆ, ਜਿਹਦੇ ਵਿੱਚ ਕਈ ਤਰ੍ਹਾਂ ਦੇ ਪਕਵਾਨ ਉਹ ਵੀ ਸੰਗਤਾਂ ਨੇ ਲਿਆ ਕੇ ਛਕਾਏ, ਸਮੋਸੇ, ਬ੍ਰੈਡ ਤੇ ਆਪਣੇ ਬਿਸਕੁਟ, ਲੱਡੂ, ਚਾਹ ਪਾਣੀ ਦੇ ਲੰਗਰ ਲਾਏ ਗਏ ਤੇ ਬੇਅੰਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜੋ ਸਾਢੇ ਤਿੰਨ ਸੌ ਸਾਲਾ ਹੁਣ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਆ ਰਹੀ ਆ। ਸ਼ਹੀਦੀ ਗੁਰਦੁਆਰਾ ਜੰਡਸਰ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਸਮੂਹ ਸੰਗਤਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਮਾਈ ਭਾਈ, ਨਗਰ ਦੇ ਜੋ ਜਿੰਨੇ ਵੀ ਰਾਗੀ ਜਥੇ ਨੇ ਤੇ ਮੀਰੀ ਪੀਰੀ ਗੱਤਕਾ ਅਖਾੜਾ, ਨੌਜਵਾਨ ਕਲੀ ਵਾਲੇ ਸੇਵਾ ਕਰਨਗੇ, ਬੱਚੇ, ਨਗਰ ਨਿਵਾਸੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਮੌਜੂਦਾ ਜੋ ਹੈਗੀ ਆ ਗੁਰਦੁਆਰਾ ਜੰਡਸਰ ਦੀ, ਇਹਨਾਂ ਦੀ ਰਹਿਣ ਦੇ ਸਦਕਾ, ਇਹਨਾਂ ਦੀ ਅਗਵਾਈ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ, ਪੰਜਾਂ ਪਿਆਰੇ, ਨਿਸ਼ਾਨ ਸਾਹਿਬ ਵਾਲੇ, ਨਗਾਰੇ ਵਾਲੇ ਵੀਰ ਕੀਰਤਨ ਕਰਨਗੇ। ਪਾਲਕੀ ਸਾਹਿਬ ਨਾਲ ਮੋਢਾ ਲਾਉਣਾ, ਕੋਈ ਟਰੈਕਟਰ ਟਰਾਲੀ ਨਹੀਂ ਹੋਣੀ। ਇਹ ਸਾਰੇ ਨਗਰ ਦੇ ਵਿੱਚ ਨਗਰ ਕੀਰਤਨ ਤੇਈ ਤਰੀਕ ਨੂੰ ਹੋਵੇਗਾ, ਉਹਦੇ ਵੀ ਹੁੰਮ ਹੁਮਾ ਕੇ ਪਹੁੰਚਣਾ। ਹੁਣ ਸਾਰੀਆਂ ਸੰਗਤਾਂ ਨੂੰ ਜੋ ਛੱਬੀ ਨਵੰਬਰ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋ ਰਿਹਾ ਸ਼ਹੀਦੀ ਗੁਰਦੁਆਰਾ ਜੰਡਸਰ, ਕਿਉਂਕਿ ਲਾਈਵ ਚੱਲ ਰਿਹਾ। ਸਾਰੇ ਨਗਰਾਂ ਨੂੰ ਵਾਸੀਆਂ ਨੂੰ ਬੇਨਤੀ, ਸਭ ਦੇਸਾਂ ਸੰਗਤਾਂ ਨੂੰ ਵੀ ਛੀਨੀਵਾਲ ਕਲਾਂ ਵਿਖੇ ਸੋ ਛੱਬੀ ਨਵੰਬਰ ਨੂੰ ਸੰਗਤਾਂ ਨੇ ਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਬਣ ਕੇ ਖਾਲਸੇ ਪੰਥ ਦੇ ਵਿੱਚ ਜਨਮ ਲੈ ਕੇ ਆਪਦਾ ਜੀਵਨ ਸਫਲਾ ਬਣਾਇਓ। ਕਈਆਂ ਸੰਗਤਾਂ ਦਾ ਕਮੇਟੀ ਵੱਲੋਂ ਭਾਈ ਪ੍ਰਗਟ ਸਿੰਘ ਜੀ, ਭਾਈ ਜਗਸੀਰ ਸਿੰਘ ਜੀ, ਜਥੇਦਾਰ ਭੋਲਾ, ਜਸਵੰਤ ਸਿੰਘ ਜੀ, ਜਗਮੇਲ ਸਿੰਘ ਜੀ, ਸ਼ਮਸ਼ੇਰ ਸਿੰਘ, ਭਾਈ ਪ੍ਰਗਟ ਸਿੰਘ ਜੀ, ਜਗਸੀਰ ਸਿੰਘ, ਮੇਜਰ ਸਿੰਘ, ਹਰਦੇਵ ਸਿੰਘ ਜੀ ਕਾਕਾ, ਜਿੰਨੀਆਂ ਵੀ ਸੰਗਤਾਂ, ਬਾਬਾ ਦਲਵਾਰ ਸਿੰਘ ਜੀ, ਸੋ ਮੇਜਰ ਸਿੰਘ ਜੀ, ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਆ ਜਾਓ, ਭਾਈ ਆ ਜਾਓ ਭਾਈ।
ਆਪਾਂ ਇੱਧਰ ਲਾ ਲਓ।
ਖੁੱਲਾ ਕਰ ਲਓ।
ਇੱਧਰ ਨੂੰ ਬਣਾ ਲਓ ਗੇਟ ਵੱਲ ਨੂੰ ਹੋ ਜਾਓ, ਲੰਮੇ ਹੋ ਜਾਓ, ਬੰਦਾ ਕਰ ਲਓ ਜਰਾ ਬੰਦਾ ਐ ਨੂੰ ਹੋ ਜਾਓ, ਗੇਟ ਵੱਲ ਨੂੰ ਲੰਬੇ ਹੋ ਜਾਓ, ਇਧਰ ਨੂੰ ਹੋ ਜਾਓ, ਲੰਬੇ ਹੋ ਜਾਓ, ਨਾਲੇ ਇਕੱਲੇ ਇਕੱਲੇ ਹੋ ਜਾਓ। ਧੰਨ ਧੰਨ ਸ੍ਰੀ ਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ੍ਰੀ ਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ੍ਰੀ ਗੁਰੂ, ਧੰਨ ਧੰਨ ਸ੍ਰੀ ਗੁਰੂ। ਧੰਨ ਤੇਰੀ ਜੈ ਜੈਕਾਰ ਹੋ ਰਹੀ ਆਜੀ ਤੇਰੀ ਜੈ ਜੈਕਾਰ ਹੋ ਰਹੀ ਆਜੀ ਤੇਰੀ ਜੈ ਜੈਕਾਰ ਹੋ ਰਹੀ ਆਜੀ ਤੇਰੀ।
ਵਾਹਿਗੁਰੂ ਜੀ ਸਤਨਾਮ ਵਾਹਿ ਸਤਨਾਮ ਵਾਹਿ ਸਤਨਾਮ ਵਾਹਿ ਸਤਨਾਮ ਸਤਨਾਮ ਵਾਹਿ ਸਤਨਾਮ ਸਤਨਾਮ ਵਾਹਿ ਸਤਨਾਮ ਵਾਹਿ ਸਤਨਾਮ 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 ਵਾਹਿਗੁਰੂ ਸਤ ਸਤਨਾਮ ਸਤਨਾਮ।